ਬਾਈ, ਆਹ ਕੁੜੀ ਵੀ ਤੇਰੀਆਂ ਵੀਡੀਓ ਦੇਖ ਦੇਖ ਕੇ ਕੰਮ ਲੱਗੀ ਇਹ ਮੱਝਾਂ ਵਾਲਾ।
ਬਾਕੀ ਇਹਨਾਂ ਨੂੰ ਪੁੱਛੋ ਤੁਸੀਂ, ਪਹਿਲਾਂ ਹੁੰਦਾ ਸੀ ਆਮ ਮੇਲਿਆਂ ਦੇ ਵਿੱਚ ਪਤਾ ਕੀ ਹੁੰਦਾ ਸੀ, ਆਪਾਂ ਕਹਿੰਦੇ ਸੀ ਵੀ ਬੁੜੀਆਂ ਨੇ ਨਹੀਂ ਜਾਣਾ ਐਵੇਂ ਹਨਾ ਵੀ ਉੱਥੇ ਤਾਂ, ਪਰ ਅੱਜ ਮੇਰੀਆਂ ਭੈਣਾਂ ਵੀ ਮੇਲਿਆਂ ਦੇ ਵਿੱਚ ਆਉਣ ਲੱਗੇ, ਜਿਹੜੇ ਕਿਸਾਨ ਮੇਲੇ ਮੰਨ ਲਓ ਪਸ਼ੂ ਮੇਲੇ ਸਾਡੇ ਲੱਗਣ ਲੱਗੇ ਨਾ, ਬਹੁਤ ਭੈਣਾਂ ਆਈਆਂ ਨੇ ਅੱਜ ਇੱਥੇ।
ਹਾਂ।
ਭੈਣੇ ਦੱਸਿਓ ਮਾੜਾ ਜਿਹਾ ਵੀ ਮੈਨੂੰ ਦੇਖ ਕੇ ਤੁਸੀਂ।
ਹਾਂਜੀ ਹਾਂ, ਤੁਹਾਡੇ ਸਾਰੇ ਵੀਡੀਓ ਦੇਖਦੇ ਆ ਨਾ, ਤੁਹਾਨੂੰ ਦੇਖ ਕੇ ਮਨ ਨੂੰ ਇਹ ਖੁਸ਼ੀ ਹੁੰਦੀ ਆ, ਤਾਂ ਸ਼ਾਇਦ ਤਾਂ ਹੀ ਅੱਜ ਇੱਥੇ ਆਏ ਆ, ਜ਼ਿਆਦਾ ਤੁਹਾਨੂੰ ਦੇਖਣ ਵਾਸਤੇ ਹੀ ਆਏ ਆ।
ਠੀਕ ਹੈ, ਆਏ ਆ, ਠੀਕ ਹੈ, ਠੀਕ ਹੈ ਭੈਣੇ, ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ।
ਬਾਕੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਵੀਰੇ ਜਿਹਨੇ ਇੱਥੇ ਕਮਾਈ ਕਰਨੀ ਆ ਉਹਦੇ ਲਈ ਇੱਥੇ ਹੀ Canada ਤੇ ਅਮਰੀਕਾ ਇੱਥੇ ਹੀ ਆ।
ਹੂੰ।
ਆ ਵੀਰ ਜੀ ਵੀ ਬਾਹਰੋਂ ਹੀ ਆਏ ਨੇ। ਕਿਹੜੀ ਕੰਟਰੀ 'ਚ ਗਏ ਸੀ ਵੀਰੇ?
ਹਾਂਜੀ ਬਾਈ, ਇੱਥੇ Canada ਗਿਆ ਸੀਗਾ ਜੀ ਮੈਂ, 2.5 ਸਾਲ ਲਾ ਕੇ ਆਇਆ ਹੁਣ ਮੈਂ।
ਠੀਕ ਹੈ ਵੀਰੇ, ਕਿੰਨੇ ਸਾਲ ਲਾ ਕੇ ਆ ਗਏ ਵੀਰੇ? ਫਿਰ ਇੱਥੇ ਹੁਣ ਆਪਦਾ ਹੀ ਕੰਮ ਸ਼ੁਰੂ ਕਰਨਾ?
ਪਹਿਲਾਂ ਹਾਂ, ਆਪਦਾ ਕੰਮ ਸ਼ੁਰੂ ਕੀਤਾ ਜੀ, ਹੋ ਗਏ 6 ਮਹੀਨੇ ਕੰਮ ਕਰਦੇ ਨੂੰ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ। ਮੱਝਾਂ ਤੋਂ ਕੀਤਾ ਗਾਈਆਂ ਤੋਂ?
ਮੱਝਾਂ ਗਾਈਆਂ ਦੋਨੇ ਕੁਛ ਹੀ ਹੈ ਜੀ।
ਬਹੁਤ
ਕਿੰਨੀਆਂ ਕਿੰਨੀਆਂ ਨੇ ਬਾਈ?
ਮੇਰੇ ਕੋਲ 5 ਗਾਈਆਂ, 3 ਮੱਝਾਂ ਬਾਈ।
ਕੰਮ ਕਿਵੇਂ ਲੱਗਿਆ ਬਾਈ?
ਕੰਮ ਵਧੀਆ ਜੀ, ਆਪਦਾ ਕੰਮ ਹੈ, ਸਰਦਰਦੀ ਨਹੀਂ।
ਜਿਵੇਂ ਉਧਰ Canada ਕੀ ਕੰਮ ਕਰਦੇ ਸੀ?
ਉੱਥੇ ਬਈ ਫਿਰ ਲੇਬਰ ਦਾ ਕੰਮ ਹੀ ਕਰਨਾ ਪੈਂਦਾ ਉੱਥੇ, ਹੁਣ ਕਿਹੜਾ ਕੰਮ ਆ ਜੀ।
ਅੱਛਾ।
ਹਾਂ, ਉੱਥੇ 10-10 ਘੰਟੇ ਲਾਉਣੇ ਆ, ਇੱਥੇ
ਹੂੰ।
ਇੱਥੇ ਆਪਦਾ ਜੀ,
4-5 ਘੰਟੇ ਆ।
ਇੱਥੇ ਆਪਦਾ ਕੰਮ ਹੈ ਭੈਣੇ, ਠੀਕ ਹੈ।
ਇੱਥੇ ਆਪਦਾ। ਹਾਂਜੀ, ਉੱਥੇ ਵੀ ਆਪਾਂ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਨਾ ਹੈ।
ਹਾਂਜੀ ਹਾਂਜੀ। ਬਾਕੀ ਭੈਣੇ ਵੀ ਗੁਲਾਮੀ ਨਹੀਂ ਹੈਗੀ ਹਨਾ, ਇਹ ਆਪਦਾ ਕੰਮ ਹੈ,
ਹਾਂ।
ਹਾਂਜੀ, ਨਹੀਂ, ਇੱਕ ਖੁਸ਼ੀ ਤੇ ਇੱਕ ਸਕੂਨ ਮਿਲਦਾ ਏ, ਕਿਉਂਕਿ ਇਹਦੇ ਨਾਲ ਹੁਣ ਸਾਡੇ ਬੱਚੇ ਆ ਹਨਾ, ਪਹਿਲਾਂ ਇਹਨਾਂ ਨੂੰ ਮਨ ਚ ਇਹਨਾਂ ਨੇ ਐ ਸੀ ਵੀ ਪਾਪਾ Canada ਗਏ, ਅਸੀਂ ਵੀ Canada ਜਾਣਾ।
ਸਰਦਾਰੀ ਕੰਮ ਆਪਣਾ ਹਨਾ, ਸਕੂਨ ਮਿਲ ਬਾਹਰ ਜਾਣਾ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਪਰ ਹੁਣ ਜਦੋਂ ਦੇ ਇਹ ਇੱਥੇ ਆਏ ਆ, ਅਸੀਂ ਇੱਥੇ ਇਕੱਲੇ ਸੀਗੇ, ਕਿਉਂਕਿ ਸਾਡੀ ਦੂਜੀ ਫੈਮਿਲੀ ਸਾਰੀ ਬਾਹਰ ਆ, ਸਾਰੇ ਪੀਅਰ ਗਏ ਹੋਏ ਆ, ਤੇ ਬਟ ਸਾਨੂੰ ਹੁਣ ਮਨ ਨੂੰ ਇਹ ਖੁਸ਼ੀ ਹੁੰਦੀ ਆ ਵੀ ਸਾਡੇ ਬੱਚੇ ਇੱਧਰ ਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੇਰੇ ਵੱਲੋਂ ਭੈਣੇ ਦੁਆਵਾਂ ਨੇ, ਜੇ ਤੁਸੀਂ ਮੰਨ ਲਓ ਵੀ ਮੇਰੀ ਉਹ ਵੀਡੀਓ ਦੇਖ ਕੇ ਤੁਸੀਂ ਇਹ ਕੰਮ ਸ਼ੁਰੂ ਕੀਤਾ, ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਹਨਾ। ਮੈਨੂੰ ਤਾਂ ਤਾਂ ਹੀ ਖੁਸ਼ੀ ਮਿਲੂ, ਮੇਰੇ ਤੋਂ ਅੱਗੇ ਲੰਘੋ ਤੁਸੀਂ।
ਬਾਈ, ਗੋਹੇ ਗੋਹੇ ਸਿੱਟਣ 'ਚ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ ਨਹੀਂ, ਐਵੇਂ ਦੇ ਹੈ ਨਹੀਂ ਵੀਰੇ, ਆਪਾਂ ਕੋਈ ਜ਼ਿਆਦਾ ਉਹ ਹੈ ਨਹੀਂ ਗੇ ਵੀ ਹਾਈ ਫਾਈ ਜਾਂ ਆਪਾਂ ਨੂੰ ਇਦਾਂ ਐ ਨਹੀਂ ਚੰਗਾ ਲੱਗਦਾ, ਐ ਨਹੀਂ, ਆਪਾਂ ਸਾਰੇ ਕੰਮ ਕਰ ਲੈਂਦੇ ਆ।
ਮੁਸ਼ਕ ਜ਼ਿਆਦਾ ਨਹੀਂ ਆਉਂਦਾ? ਹਾਂਜੀ ਹਾਂਜੀ।
ਤੇ ਦੁੱਧ ਹਜੇ ਡੈਰੀ 'ਚ ਪਾਉਂਦੇ ਹੋ?
ਹਾਂਜੀ, ਸਾਡਾ ਦੁੱਧ ਘਰਾਂ 'ਚ ਲੱਗਿਆ ਹੋਇਆ।
ਭੈਣੇ ਮੈਂ ਤੁਹਾਨੂੰ ਇਹੀ ਰਾਏ ਦਿੰਦੀ ਹਾਂ ਵੀ ਆਪਦੇ ਪ੍ਰੋਡਕਟ ਬਣਾ ਕੇ ਸੇਲ ਕਰਿਓ, ਉਹਦੇ ਵਿੱਚ ਆਪਾਂ ਵੀ ਆਪਦੇ ਕੰਮ ਦੀ ਕੋਈ ਸ਼ਰਮ ਨਹੀਂ ਹੈਗੀ ਵੀਰੇ ਹਨਾ।
ਘਰਾਂ 'ਚ ਲੱਗ ਗਿਆ।
ਨਹੀਂ ਨਹੀਂ ਨਹੀਂ।
ਤੇ ਜਿਹੜੀਆਂ ਬਾਈ ਇੱਕ ਗੱਲ ਹੋਰ ਆ, ਜਿਹੜੀਆਂ ਕੁੜੀਆਂ ਕਮੈਂਟ ਕਰਦੀਆਂ ਹੁੰਦੀਆਂ ਨੇ ਨਾ, ਜਿਵੇਂ ਆ ਭੈਣ ਨੂੰ ਵੀ ਕਰਦੀਆਂ ਨੇ,
ਹਾਂਜੀ ਹਾਂਜੀ
ਹਾਂਜੀ।
ਤਾਂ ਉਹਨਾਂ ਨੂੰ ਕੀ ਕਹੇਂਗੀ ਜਿਹੜੇ ਗਲਤ ਕਮੈਂਟ ਕਰਦੀਆਂ ਨੇ ਵੀ ਇਹ ਕੰਮ 'ਚ ਕੋਈ ਫਾਇਦਾ ਨਹੀਂ ਹੈਗਾ?
ਨਹੀਂ, ਉਹਨਾਂ ਦੀ ਸੋਚ ਹੀ ਗਲਤ ਹੈ ਵੀਰੇ, ਸੋਚ
ਹਾਂ।
ਹਾਂਜੀ ਭੈਣੇ, ਹਾਂਜੀ, ਸਹੀ ਗੱਲ ਹੈ ਭੈਣੇ, ਸਹੀ ਗੱਲ।
ਸਹੀ ਨਹੀਂ ਉਹਨਾਂ ਦੀ ਹਨਾ। ਅਸੀਂ ਆਪਣੇ ਨਾਲ ਆ ਤਾਂ ਆਪਣਾ ਪਰਿਵਾਰ ਲੈ ਕੇ ਚੱਲਦੇ ਆ, ਤਾਂ ਆਪਣੇ ਵਾਸਤੇ ਹੀ ਬਹੁਤ ਵੱਡੀ ਗੱਲ ਆ ਵੀ ਆਪਣਾ ਪਰਿਵਾਰ ਆਪਣੇ ਨਾਲ ਆ, ਬੱਚੇ ਨਾਲ ਆ।
ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਭੈਣੇ ਤੇਰਾ, ਬਹੁਤ ਜ਼ਿਆਦਾ ਧੰਨਵਾਦ। ਹਾਂਜੀ ਹਾਂਜੀ।
ਨਹੀਂ, ਅਸੀਂ ਉਧਰੋਂ ਸਾਰੇ ਦੇਖ ਕੇ ਆਏ ਆ ਤੁਹਾਨੂੰ, ਸਾਨੂੰ ਤੁਸੀਂ ਕਿਤੇ ਨਹੀਂ ਮਿਲੇਗੇ।
ਅੱਛਾ ਅੱਛਾ
ਐ ਫੀਲ ਹੋਇਆ ਵੀ ਜਿਵੇਂ ਨਾ ਕੁਝ ਮਿਸ ਹੋ ਗਿਆ ਹੁੰਦਾ ਵੀ ਤੁਹਾਨੂੰ ਮਿਲੇ ਨਹੀਂ, ਕਿਉਂਕਿ ਦੂਜੇ ਉਹ ਹਰਜੀਤ ਡੇਅਰੀ ਫਾਰਮ ਵਾਲੇ ਆ, ਉਹ ਉੱਥੇ ਸੀਗੇ ਤੇ ਬਟ ਤੁਹਾਨੂੰ ਨਹੀਂ ਦੇਖਿਆ ਸੀ, ਤੇ ਹੁਣ ਇੱਥੇ ਪ੍ਰੋਡਕਟ ਵੈਸੇ ਦੇਖੀ ਜਾਂਦੇ ਸੀ ਤੇ ਇਹ ਕਹਿੰਦੇ ਲੱਗਦਾ ਵੀ ਉਹ ਭੈਣ ਹੀ ਆ।
ਅੱਛਾ ਅੱਛਾ ਅੱਛਾ, ਠੀਕ ਠੀਕ ਹੈ ਭੈਣੇ, ਠੀਕ ਹੈ। ਤੁਸੀਂ ਭੈਣੇ ਪਿੰਡ ਆਇਓ, ਨਾਲੇ ਫਾਰਮ ਦੇਖ ਕੇ ਆਇਓ, ਠੀਕ ਹੈ?
ਹਾਂਜੀ, ਜ਼ਰੂਰ ਜ਼ਰੂਰ।
ਜ਼ਰੂਰ ਆਇਓ ਭੈਣੇ, ਠੀਕ ਹੈ?
ਹਾਂਜੀ
ਠੀਕ ਹੈ ਜੀ।
ਬਾਈ, ਬੱਚਿਆਂ ਨੂੰ ਵੀ ਸ਼ੌਂਕ ਪੈ ਗਿਆ ਹੋਣਾ ਪਸ਼ੂਆਂ
ਹਾਂਜੀ।
ਹਾਂਜੀ ਹਾਂਜੀ।
ਦਾ।
ਇਹੀ ਕੰਮ ਕਰੋਗੇ ਪੁੱਤ ਮੰਮਾ ਪਾਪਾ ਨੂੰ ਦੇਖ ਕੇ?
ਇਹ ਵੀ ਨਾਲ ਧਾਰਾ ਕਰਦੀ ਹੈ।
ਠੀਕ ਹੈ ਪੁੱਤ, ਠੀਕ ਹੈ। ਬਹੁਤ ਧੰਨਵਾਦ ਭੈਣੇ ਤੁਹਾਡਾ, ਬਹੁਤ ਧੰਨਵਾਦ ਦਿਲ।
Thank you, ਤੁਸੀਂ ਜ਼ਿਆਦਾ ਕੀਮਤੀ ਸਮਾਂ ਦਿੱਤਾ।
ਠੀਕ ਹੈ ਭੈਣੇ, ਠੀਕ ਹੈ। ਹਾਂਜੀ ਹਾਂਜੀ ਭੈਣੇ, ਬਹੁਤ ਧੰਨਵਾਦ ਤੁਹਾਡਾ।